ਪਿਆਰੇ ਦੋਸਤੋ, ਅੱਜ ਆਪਾਂ ਕੁਝ ਵਿਦਵਾਨਾਂ ਦੇ ਵਿਚਾਰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਆਸ ਕਰਦੇ ਹਾਂ ਕਿ ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰੋਗੇ। ਵੀਡੀਓ ਵੇਖਣ ਵਾਲੇ ਸਾਰੇ ਦੋਸਤਾਂ, ਮਿੱਤਰਾਂ, ਭੈਣਾਂ, ਭਰਾਵਾਂ ਦਾ ਸਵਾਗਤ ਹੈ। ਸੋ ਤੁਸੀਂ ਜਾਣਦੇ ਹੀ ਹੋ ਕਿ jatt ਭਾਰਤ ਦੀ ਧਰਤੀ ਤੇ ਇੱਕ ਮਾਣਮੱਤੀ ਜਾਤ ਹੈ, ਜਿਸ ਦਾ ਇਤਿਹਾਸ ਬੜਾ ਗੌਰਵਮਈ ਹੈ। ਪੰਜਾਬ ਦਾ ਇਹ ਮਾਣ ਹਨ ਅਤੇ ਸਿੱਖ ਇਤਿਹਾਸ ਵਿੱਚ ਵੀ ਇਹਨਾਂ ਦੀ ਵਿਸ਼ੇਸ਼ ਥਾਂ ਹੈ। jatt ਕੱਦ ਆਵਾਰ ਯਾਨੀ ਕਿ ਉੱਚੇ ਲੰਮੇ ਕੱਦ ਦੇ, ਬਲਵਾਨ ਯਾਨੀ ਕਿ ਹੱਟੇ ਕੱਟੇ, ਨਿਸ਼ਕਪਟ ਯਾਨੀ ਕਿ ਕਿਸੇ ਨਾਲ ਕੋਈ ਧੋਖਾ, ਕਿਸੇ ਨਾਲ ਕੋਈ ਕਪਟ ਨਹੀਂ ਕਰਦੇ, ਸਵਾਮੀ ਚੰਗੇ ਮਾਲਕ ਤੇ ਭਗਤ ਉਦਾਰ ਚਿੱਤ ਹੁੰਦੇ ਹਨ, ਯਾਨੀ ਕਿ ਚੰਗੇ ਚੰਗੇ ਮਾਲਕ ਤੇ ਚੰਗੇ ਸੇਵਕ ਹੁੰਦੇ ਹਨ। jatt ਦੇਸ਼ ਲਈ ਆਪਾ ਵਾਰਨ ਲਈ ਕਾਹਲਾ ਰਹਿੰਦਾ ਹੈ, ਯਾਰਾਂ ਦਾ ਯਾਰ ਹੈ ਤੇ ਦੁਸ਼ਮਣ ਨਾਲ ਬੜੀ ਕਰੜਾਈ ਨਾਲ ਪੇਸ਼ ਆਉਂਦਾ ਹੈ। jatt ਖਾੜਕੂ ਤਬੀਅਤ ਦਾ ਮਾਲਕ, ਇੱਕ ਵਧੀਆ ਕਿਸਾਨ, ਇੱਕ ਉੱਤਮ ਸੈਨਿਕ ਅਤੇ ਚੰਗਾ ਪਸ਼ੂ ਪਾਲਕ ਹੈ। ਭਾਰਤ ਵਿੱਚ jatt ਨਾਲੋਂ ਵੱਧ ਕਰੜਾ ਜਾਂ ਵਧੀਆ ਕਿਸਾਨ ਕੋਈ ਨਹੀਂ। jatt ਆਪਣੀ ਜ਼ਮੀਨ ਨਾਲ ਕਿਸੇ ਦੀ ਦਖਲ ਅੰਦਾਜ਼ੀ ਬਰਦਾਸ਼ਤ ਨਹੀਂ ਕਰਦਾ। ਪ੍ਰਾਚੀਨ ਭਾਰਤੀ ਗ੍ਰੰਥਾਂ ਜਿਵੇਂ ਕਿ ਵੇਦਾਂ, ਰਮਾਇਣ, ਮਹਾਭਾਰਤ ਅਤੇ ਪੁਰਾਣਾਂ ਵਿੱਚ ਜੱਟਾਂ ਦਾ ਉਲੇਖ ਮਿਲਦਾ ਹੈ। ਮਹਾਭਾਰਤ ਵਿੱਚ jatt ਸ਼ਬਦ ਦਾ ਉਲੇਖ ਕਈ ਥਾਵਾਂ 'ਤੇ ਆਇਆ ਹੈ। ਇਹ ਸ਼ਬਦ ਨੂੰ ਕਈ ਵਿਦਵਾਨ ਜਾਟ ਜਾਂ ਜੱਟ ਨਾਲ ਵੀ ਸੰਬੋਧਨ ਕਰਦੇ ਹਨ। jatt ਕੌਮ ਬਹੁਤ ਪ੍ਰਾਚੀਨ ਕੌਮ ਹੈ, ਜਿਸ ਦਾ ਉਲੇਖ ਮਹਾਭਾਰਤ ਤੇ ਰਮਾਇਣ ਕਾਲ ਵਿੱਚ ਵੀ ਮਿਲਦਾ ਹੈ। ਰਾਵਣ ਦੇ ਸ਼ਿਵ ਸਰੋਤ ਤੋਂ ਲੈ ਕੇ ਮਹਾਭਾਰਤ ਦੇ ਸ਼ਲੋਕਾਂ ਤੱਕ jatt ਕੌਮ ਦਾ ਨਾਂ ਲਿਆ ਗਿਆ ਹੈ, ਜਿਸ ਤੋਂ ਸਿੱਧ ਹੁੰਦਾ ਹੈ ਕਿ ਉਸ ਸਮੇਂ ਤੋਂ ਪਹਿਲਾਂ ਵੀ jatt ਕੌਮ ਦੀ ਹੋਂਦ ਧਰਤੀ ਦਾ ਸ਼ਿੰਗਾਰ ਸੀ। jatt ਪੱਛਮ ਵਿੱਚ ਪੈਂਦੇ ਮੱਧ ਪੰਜਾਬ ਦੇ ਖੇਤਰ ਵਿੱਚ ਵਸਦੇ ਸਨ। ਵੈਦਿਕ ਕਾਲ ਦੇ ਪਿਛਲੇਰੇ ਸਮੇਂ ਵਿੱਚ ਮਦਰਾ ਦੀ ਰਾਜਧਾਨੀ ਵੈਦਿਕ ਵਿੱਦਿਆ ਦਾ ਕੇਂਦਰ ਸੀ। ਸਿਆਲਕੋਟ ਸਾਰੇ ਪੰਜਾਬ ਦੀ ਰਾਜਧਾਨੀ ਸੀ, ਜਿਸ ਨੂੰ ਵਾਹੀਕਾ ਗ੍ਰਾਮ ਕਿਹਾ ਜਾਂਦਾ ਸੀ। ਬਲਭ ਨੇ ਵਾਹੀਕ ਖੇਤਰ ਵਿੱਚ ਰਾਜ ਕੀਤਾ। ਇਸ ਵਿੱਚ ਮਦਰਥਾ, jatt ਅਤੇ ਆਰਸੇ ਲੋਕ ਰਹਿੰਦੇ ਸਨ। ਮਹਾਭਾਰਤ ਤੋਂ ਵੀ ਗਿਆਤ ਹੁੰਦਾ ਹੈ ਕਿ ਵਹੀਕ ਦੇਸ਼ ਜਿਸ ਵੇਲੇ ਇਹਨਾਂ ਸ਼ਲੋਕਾਂ ਦੀ ਰਚਨਾ ਹੋਈ, ਸਿੰਧ ਤੋਂ ਲੈ ਕੇ ਸਤਲੁਜ ਤੱਕ ਫੈਲਿਆ ਹੋਇਆ ਸੀ ਤੇ ਇਸ ਤੋਂ ਅੱਗੇ ਬ੍ਰਹਮਵਰਤ ਸੀ। ਵਿਦਵਾਨ ਕਹਿੰਦੇ ਹਨ ਕਿ ਬ੍ਰਹਮਵਰਤ ਤੋਂ ਬਾਹੀ ਸ਼ਹਿਰ 'ਤੇ ਸਥਿਰ ਹੋਣ ਕਾਰਨ ਇਹ ਖੇਤਰ ਬਾਹੀਕ ਅਰਥਾਤ ਵਾਹੀਕ ਕਹਾਇਆ ਗਿਆ। ਵਾਹੀਕ ਦਾ ਅਰਥ ਹੈ ਵਾਹੀ ਕਰਨ ਵਾਲਾ। ਅੱਜ ਵੀ ਪੰਜਾਬ ਵਿੱਚ ਵਾਹੀ ਕਰਨ ਵਾਲਿਆਂ ਨੂੰ ਵਾਹੀਕਾਰ ਹੀ ਕਿਹਾ ਜਾਂਦਾ ਹੈ ਜਾਂ ਕਿਸਾਨ ਕਿਹਾ ਜਾਂਦਾ ਹੈ। ਇਹ ਵੀ ਸੰਭਵ ਹੈ ਕਿ ਖੱਤਰੀਆਂ ਦੇ ਇੱਕ ਗੋਤ ਵਾਹੀ ਦੇ ਲੋਕ ਵੀ ਇਹਨਾਂ ਵਾਹੀਕਾਂ ਦੇ ਖੇਤਰ ਵਿੱਚ ਹੀ ਰਹਿੰਦੇ ਸਨ ਔਰ ਹੋ ਸਕਦਾ ਹੈ ਕਿ ਉਹ ਵੀ ਵਾਹੀਕ ਹੀ ਕਹਾਏ ਹੋਣਗੇ ਅਤੇ ਜੱਟ ਵੀ ਵਾਹੀਕ ਹੀ ਕਹਾਏ ਹੋਣਗੇ, ਕਿਉਂਕਿ ਅੱਜ ਵੀ ਕਈ ਜਾਤਾਂ ਦੇ ਲੋਕ ਵਾਹੀ ਕਰਦੇ ਹਨ, ਖੇਤੀ ਕਰਦੇ ਹਨ ਅਤੇ ਕਿਸਾਨ ਕਹਾਉਂਦੇ ਹਨ। ਵੈਸੇ ਸੋਚਣ ਵਾਲੀ ਗੱਲ ਇਹ ਹੈ ਕਿ ਕਿਸਾਨਾਂ ਦੀ ਕੋਈ ਜ਼ਾਤ, ਕੋਈ ਮਜ਼ਹਬ ਨਹੀਂ ਹੁੰਦਾ, ਪਰ ਜੱਟ ਕੌਮ ਨੇ ਆਪਣੇ ਦਮ 'ਤੇ, ਆਪਣੀ ਸੂਰਬੀਰਤਾ ਦੇ ਦਮ 'ਤੇ, ਆਪਣੀ ਵਿਦਵਤਾ ਦੇ ਦਮ ਦੇ ਉੱਤੇ ਆਪਣਾ ਨਾਮ ਰੌਸ਼ਨ ਕੀਤਾ। ਕਈ ਵਿਦਵਾਨ ਲਿਖਦੇ ਹਨ ਕਿ ਵਾਹੀਕ ਦੇਸ਼ ਨੂੰ ਪੰਚਨਾਦ ਜਾਂ ਆਰਟਟ ਦੇਸ਼ ਵੀ ਕਿਹਾ ਜਾਂਦਾ ਸੀ ਤੇ ਇੱਥੋਂ ਦੇ ਰਹਿਣ ਵਾਲੇ ਆਮ ਕਰਕੇ ਵਾਹੀਕ ਯਾਨੀ ਕਿ ਵਾਹੀ ਕਰਨ ਵਾਲੇ ਲੋਕ ਜਾਣੇ ਜਾਂਦੇ ਸਨ। ਇਹ ਦੇਸ਼ ਇੱਕ ਰਾਜਸੀ ਇਕਾਈ ਸੀ, ਬਲਕਿ ਇਸ ਵਿੱਚ ਕਈ ਜਨਪਦ ਅਤੇ ਗਣਰਾਜ ਸਨ, ਜਿਨ੍ਹਾਂ 'ਤੇ ਅੱਡ-ਅੱਡ ਲੋਕ ਰਾਜ ਕਰਦੇ ਸਨ। ਇਹ ਭੂਗੋਲਿਕ ਇਕਾਈ ਦਾ ਕੇਂਦਰ ਦਰਿਆ ਬਿਆਸ ਦਾ ਖੇਤਰ ਸੀ, ਜਿਸ ਵਿੱਚ ਵਰਤਮਾਨ ਅੰਮ੍ਰਿਤਸਰ ਸਾਹਿਬ ਤੇ ਕਪੂਰਥਲਾ ਜ਼ਿਲ੍ਹਿਆਂ ਦੇ ਖੇਤਰ ਪੈਂਦੇ ਸਨ, ਜਿੱਥੇ ਵਾਹੀਕ ਲੋਕ ਯਾਨੀ ਕਿ ਕਿਸਾਨ ਲੋਕ ਪਹਿਲਾਂ ਰਹਿੰਦੇ ਸਨ। ਮਹਾਂਭਾਰਤ ਵਿੱਚ ਦਰਜ ਇਸ ਕਥਾ ਪ੍ਰਕਾਰ ਵਾਲੀ ਰਵਾਇਤੀ ਅਨੁਸਾਰ ਦਰਿਆ ਯਾਨੀ ਕਿ ਵਿਪਾਸ਼, ਜਿਸ ਨੂੰ ਅੱਜ ਕੱਲ੍ਹ ਬਿਆਸ ਦਰਿਆ ਕਿਹਾ ਜਾਂਦਾ ਹੈ, ਦੇ ਕਿਨਾਰੇ ਵਾਹੀ ਅਤੇ ਹੀਕ ਨਾਂ ਦੇ ਮਿੱਤਰ ਰਹਿੰਦੇ ਸਨ, ਜਿਨ੍ਹਾਂ ਦੇ ਉੱਤਰਾਧਿਕਾਰੀ ਪਿੱਛੋਂ ਵਾਹੀਕ ਕਹਿਲਾਏ। ਹੋ ਸਕਦਾ ਹੈ ਕਿ ਉਹ ਲੋਕ ਵਾਹੀ ਕਰਦੇ ਸਨ, ਜਿਸ ਕਰਕੇ ਉਹਨਾਂ ਦੇ ਜੋ ਪੈਰੋਕਾਰ ਜਾਂ ਉਹਨਾਂ ਦੇ ਅੱਗੇ ਔਲਾਦ ਜਿਹੜੀ ਸੀ, ਉਹਨਾਂ ਨੂੰ ਵਾਹੀਕਾਰ ਯਾਨੀ ਕਿ ਕਿਸਾਨ ਕਿਹਾ ਜਾਣ ਲੱਗਾ। ਕੁਝ ਸਮਾਂ ਪਾ ਕੇ ਇਹ ਕਾਵਿ ਪ੍ਰਗਟਾਊ ਕਿਸਮ ਦਾ ਵਾਹੀਕ ਸ਼ਬਦ ਪੰਚਨਾਦ ਜਾਂ ਆਰਟਟ ਦੇਸ਼ ਦੇ ਸਾਰੇ ਕਬੀਲਿਆਂ ਲਈ ਵਰਤਿਆ ਜਾਣ ਲੱਗਾ। ਵਾਹੀਕ ਲੋਕਾਂ ਦੀਆਂ ਸ਼ਾਖਾਵਾਂ ਵਿੱਚੋਂ ਇੱਕ ਸ਼ਾਖ ਸ਼ਾਕਲ, ਜਿਸ ਨੂੰ ਸਿਆਲਕੋਟ ਕਹਿੰਦੇ ਹਨ, ਜੋ ਮਦਰ ਲੋਕਾਂ ਦੀ ਰਾਜਧਾਨੀ ਸੀ, ਵਿੱਚ ਸਥਿਰ ਹੋ ਗਏ, ਜਿਹੜੇ ਜਾਰਤਿਕ ਕਰਕੇ ਕਹਿਲਾਏ, ਜਿਹੜੇ ਸ਼ਾਇਦ ਵਰਤਮਾਨ ਜੱਟਾਂ ਦੇ ਵਡੇਰੇ ਹੋ ਸਕਦੇ ਹਨ, ਕਿਉਂਕਿ ਵਾਹਿਕ ਕੁਰੂਕਸ਼ੇਤਰ ਦੇ ਬ੍ਰਹਮਵਰਤ ਖੇਤਰ ਤੋਂ ਬਾਹਰ ਰਹਿੰਦੇ ਸਨ, ਜੋ ਖਾਲਸ ਬ੍ਰਾਹਮਣਾਂ ਦੀ ਧਰਤੀ ਸੀ। ਵਾਹਿਕ ਲੋਕ ਆਪਣੀਆਂ ਆਦਤਾਂ, ਬਨਾਵਟੀਪਨ ਤੋਂ ਦੂਰ, ਦਲੇਰ, ਸੂਰਬੀਰ, ਚੰਗੇ ਅਤੇ ਚੰਗੇ ਕੱਦ ਕਾਠ ਦੇ ਲੋਕ ਸਨ। ਕੁਝ ਲੋਕ ਇਹਨਾਂ ਨੂੰ ਵਾਹੀ ਵਾਲੇ ਜਾਂ ਹੱਟੇ ਕੱਟੇ ਲੋਕਾਂ ਵਜੋਂ ਵੀ ਜਾਣੇ ਜਾਂਦੇ ਸਨ। ਬਹੁਤ ਲੋਕ ਅੱਜ ਵੀ ਸਾਡੇ ਜੱਟ ਕਬੀਲੇ ਨੂੰ ਜਾਂ ਉਸ ਵੇਲੇ ਵੀ ਸਾਡੇ ਜੱਟ ਕਬੀਲੇ ਨੂੰ ਟੇਢਾ ਮੇਢਾ ਝਾਕਦੇ ਸਨ, ਜਿਨ੍ਹਾਂ ਨੂੰ ਮੂੰਹ ਤੋੜ ਜਵਾਬ ਦੇਣ ਲਈ ਸਾਡੀ ਕੌਮ ਦੇ ਗੌਰਵਮਈ ਇਤਿਹਾਸ ਨੂੰ ਦੁਹਰਾਉਣ ਦੀ ਲੋੜ ਹੈ, ਜੋ ਅੱਜ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਸੋ ਸਾਰੀ ਜੱਟ ਕਮਿਊਨਿਟੀ ਨੂੰ ਬੇਨਤੀ ਹੈ ਕਿ ਸਾਡੀ ਵੀਡੀਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਸਾਡੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਸਾਡਾ ਹੌਸਲਾ ਵਧਾਓ ਤਾਂ ਕਿ ਅਸੀਂ ਆਪਣੀ ਦਲੇਰ ਅਤੇ ਗੌਰਵਮਈ ਇਤਿਹਾਸ ਲੋਕਾਂ ਸਾਹਮਣੇ ਰੱਖ ਸਕੀਏ, ਤਾਂ ਕਿ ਸਾਡੀ ਜ਼ਾਤ, ਸਾਡੀ ਕੌਮ ਦੇ ਬਾਰੇ ਵੀ ਲੋਕਾਂ ਵਿੱਚ ਸਮਝ ਆ ਸਕੇ, ਜੋ ਕਿ ਜਿਸ ਨੂੰ ਦਬਾਇਆ ਗਿਆ ਜਾਂ ਦਬਾਇਆ ਜਾ ਰਿਹਾ ਹੈ, ਜੋ ਤੁਹਾਡੇ ਸਾਹਮਣੇ ਹੈ। ਤੁਸੀਂ ਖੁਦ ਵੀ ਇਸ ਚੀਜ਼ ਨੂੰ ਸਮਝ ਸਕਦੇ ਹੋ। ਸੋ ਸਿਆਣੇ ਕਹਿੰਦੇ ਹਨ ਕਿ ਜਦੋਂ ਕੋਈ ਜਾਗਦਾ ਹੈ, ਭਾਵ ਅੱਗੇ ਵੱਧਦਾ ਹੈ, ਤਾਂ ਉਸ ਦੀ ਆਲੋਚਨਾ ਹੁੰਦੀ ਹੈ। ਸੋ ਜੱਟ ਕੌਮ ਨੇ ਆਪਣੀ ਮਿਹਨਤ, ਸੂਰਬੀਰਤਾ, ਸੂਝ-ਬੂਝ ਨਾਲ ਆਪਣੇ ਆਪ ਨੂੰ ਡਿਵੈਲਪ ਕੀਤਾ ਤੇ ਹੋਰਾਂ ਕੋਲੋਂ ਇਹ ਚੀਜ਼ ਅੱਜ ਵੀ ਬਰਦਾਸ਼ਤ ਨਹੀਂ ਹੁੰਦੀ ਤੇ ਪੁਰਾਣੇ ਸਮਿਆਂ ਵਿੱਚ ਵੀ ਬਰਦਾਸ਼ਤ ਨਹੀਂ ਸੀ ਹੋ ਰਹੀ। ਹੋਰਾਂ ਨੇ ਸਮੇਂ-ਸਮੇਂ 'ਤੇ ਜੱਟਾਂ ਨੂੰ ਭੰਡਣ ਵਿੱਚ ਕੋਈ ਕਸਰ ਨਹੀਂ ਛੱਡੀ। ਸਾਡੇ ਇਤਿਹਾਸ ਨੂੰ, ਸਾਡੇ ਗੌਰਵਮਈ ਇਤਿਹਾਸ ਨੂੰ ਬਦਲਣ ਦੀ, ਇਸ ਵਿੱਚ ਰਲਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਸੋ ਅਸੀਂ ਕਿਸੇ ਦੇ ਦੋਖੀ ਨਹੀਂ, ਪਰ ਸਾਡੀ ਕੌਮ ਨੂੰ ਜਾਗਣ ਦੀ ਲੋੜ ਹੈ। ਵੈਸੇ ਅਗਰ ਗੱਲ ਇਨਸਾਨੀਅਤ ਦੀ ਕਰੀਏ ਤਾਂ ਸਾਡੇ ਵੱਡ ਵਡੇਰਿਆਂ ਵੱਲੋਂ ਛੱਡੀ ਗਈ ਵਿਰਾਸਤ ਵਿੱਚ ਸਭ ਤੋਂ ਭੈੜੀ ਆਦਤ ਜਾਂ ਭੈੜੀ ਜ਼ਾਤ ਪਾਤ ਦੀ ਪੱਧਤੀ ਹੈ, ਪਰ ਸਾਡੇ ਦੇਸ਼ ਵਿੱਚ ਹਰ ਇਨਸਾਨ ਦੇ ਮਨ ਵਿੱਚ ਇਹ ਚੀਜ਼ ਘਰ ਕਰ ਗਈ ਹੈ, ਜਿਸ ਕਾਰਨ ਨਫ਼ਰਤ, ਹਿੰਸਾ, ਜਾਲੋ ਜਲਾਲ ਪੈਦਾ ਹੁੰਦਾ ਹੈ, ਜਿਸ ਕਾਰਨ ਬੰਦੇ ਦੀ ਮਜਬੂਰੀ ਬਣ ਜਾਂਦੀ ਹੈ ਕਿ ਉਹ ਆਪਣੀ ਜਾਤ ਦਾ ਰਾਹ ਚੁਣੇ। ਸੋ ਅਸੀਂ ਆਸ ਕਰਦੇ ਹਾਂ ਕਿ ਸਾਡੀ ਕੌਮ, ਸਾਡੇ ਲੋਕ ਇਸ ਚੀਜ਼ ਨੂੰ ਸਮਝਣਗੇ, ਸਮਝਣ ਦੀ ਕੋਸ਼ਿਸ਼ ਕਰਨਗੇ। ਸਾਡਾ ਕਿਸੇ ਨਾਲ ਕੋਈ ਵੈਰ ਨਹੀਂ, ਸਾਡਾ ਕਿਸੇ ਨਾਲ ਕੋਈ ਵਿਰੋਧ ਨਹੀਂ, ਪਰ ਅਸੀਂ ਚਾਹੁੰਦੇ ਹਾਂ ਕਿ ਸਾਡੀ ਜ਼ਾਤ ਦੇ ਖਿਲਾਫ ਵੀ ਕੋਈ ਨਾ ਬੋਲੇ। ਅਸੀਂ ਆਪਣੀ ਸ਼ਾਂਤੀ ਨਾਲ ਜੀਣਾ ਪਸੰਦ ਕਰਦੇ ਹਾਂ ਤੇ ਸ਼ਾਂਤੀ ਨਾਲ ਜੀਣ ਦੇਣ ਦੇ ਆਦੀ ਹਾਂ। ਅਸੀਂ ਚਾਹੁੰਦੇ ਹਾਂ ਕਿ ਸਾਰੇ ਖੁਸ਼ੀਆਂ ਵਿੱਚ ਰਹਿਣ, ਸਾਰੇ ਖੁਸ਼ੀਆਂ ਮੁਤਾਬਕ ਜੀਣ, ਪਰ ਸਾਨੂੰ ਵੀ ਜੀਣ ਦੇਣ। ਸਾਡੀ ਜ਼ਾਤ ਵਿੱਚ ਕੋਈ ਰਲਾ ਨਾ ਕਰੇ, ਸਾਡੀ ਜ਼ਾਤ ਵਿੱਚ, ਸਾਡੀ ਜ਼ਾਤ ਦੇ ਇਤਿਹਾਸ ਵਿੱਚ, ਸਾਡੇ ਸੂਰਬੀਰਾਂ ਵਿੱਚ ਕੋਈ ਰਲਾ ਨਾ ਕਰੇ, ਕੋਈ ਸਾਡੇ ਸੂਰਬੀਰਾਂ ਨੂੰ ਦੋਖੀ ਬਣ ਕੇ ਆਪਣੇ ਵਿੱਚ ਉਹਨਾਂ ਨੂੰ ਨਾ ਮਿਕਸ ਕਰੇ, ਨਾ ਰਲਾਵੇ। ਸੋ ਇੰਨਾ ਕਹਿੰਦਾ ਹੋਇਆ ਇਹ ਗੱਲ ਆਖਿਰ 'ਤੇ ਜ਼ਰੂਰ ਕਹਾਂਗਾ ਕਿ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ, ਇਹ ਸਾਡੀ ਜ਼ਾਤ ਵਾਸਤੇ ਜ਼ਰੂਰੀ ਹੈ। ਸੋ ਚੈਨਲ ਨੂੰ ਸਬਸਕ੍ਰਾਈਬ ਕਰਿਓ, ਇਹ ਤੁਹਾਡਾ ਆਪਣਾ ਚੈਨਲ ਹੈ। ਸੋ ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਦਾ, ਸਾਰੀਆਂ ਭੈਣਾਂ ਦਾ, ਸਾਰੇ ਭਰਾਵਾਂ ਦਾ, ਸਾਰੇ ਕਬੀਲੇ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ।
ਤੁਸੀਂ ਸ਼ੇਅਰ ਕਰੋਗੇ, ਲਾਈਕ ਕਰੋਗੇ ਤਾਂ ਸਾਨੂੰ ਖੁਸ਼ੀ ਮਿਲੂਗੀ। ਚੈਨਲ ਨੂੰ ਸਬਸਕ੍ਰਾਈਬ ਕਰਨਾ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।